ਸੋ ਤਸਵੀਰਾਂ ਦੇਖ ਰਹੇ ਹੋ ਮੰਡੀ ਲਾਧੂਕਾ ਤੋਂ, ਜਿੱਥੇ ਰਾਣਾ ਸੋਢੀ ਨੇ ਅੱਜ ਇੱਕ ਅ, ਰੈਲੀ ਰੱਖੀ ਗਈ ਹੈ ਚੌਂਕ ਦੇ ਵਿੱਚ, ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ। ਉੱਧਰ ਪੰਡਾਲ ਲੱਗਿਆ ਹੈ ਔਰ ਇੱਕ ਪਾਸੇ ਕਿਸਾਨ ਨੇ ਜੋ ਕਿ ਵਿਰੋਧ ਕਰ ਰਹੇ ਨੇ BJP ਪਾਰਟੀ ਦਾ, ਉਹ ਵੀ ਦਿਖਾਵਾਂਗੇ ਤੁਹਾਨੂੰ ਤਸਵੀਰਾਂ। ਬਣੇ ਰਹਿਣਾ ਸਾਡੇ ਨਾਲ।
ਜਿਹੜੇ ਜਿਹੜੇ ਚਮਚੇ BJP ਦੇ ਚਮਚੇ ਬੈਠੇ ਨੇ ਤੇ ਆਏ ਮਰੀਆਂ ਜ਼ਮੀਨਾਂ ਵਾਲੇ, ਉਹਨਾਂ ਨੂੰ ਕਹਾਂਗੇ
BJP ਦੇ ਚਮਚੇ ਕੜਛੀਆਂ ਕੋਲੀਆਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
BJP ਦੇ ਚਮਚੇ ਕੜਛੀਆਂ ਕੋਲੀਆਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
BJP ਦੀ ਝੂਠ ਖਾਣ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ, ਮਜ਼ਦੂਰਾਂ, ਵਪਾਰੀਆਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
BJP ਦੇ ਚਮਚੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੀ ਕਰਨਗੇ ਜੇਲਾਂ ਥਾਣੇ?
ਲੋਕਾਂ ਦੇ ਹੜਬੱਤੇ ਜਾਣੇ।
ਕੀ ਕਰਨਗੇ ਜੇਲਾਂ ਥਾਣੇ?
ਲੋਕਾਂ ਦੇ ਹੜਬੱਤੇ ਜਾਣੇ।
ਮੈਂ ਕਹਾਂਗਾ ਜੂਝਦੇ ਜੁਝਾਰ ਲੋਕ, ਤੁਸੀਂ ਕਹਿਣਾ ਫਿੱਟੇ ਮੂੰਹ ਗਦਾਰ ਲੋਕ। ਜੂਝਦੇ ਜੁਝਾਰ ਲੋਕ,
ਫਿੱਟੇ ਮੂੰਹ ਗਦਾਰ ਲੋਕ।
ਜੂਝਦੇ ਜੁਝਾਰ ਲੋਕ,
ਫਿੱਟੇ ਮੂੰਹ ਗਦਾਰ ਲੋਕ।
ਜੂਝਦੇ ਜੁਝਾਰ ਲੋਕ,
ਫਿੱਟੇ ਮੂੰਹ ਗਦਾਰ ਲੋਕ।
ਜੂਝਦੇ ਜੁਝਾਰ ਲੋਕ,
ਫਿੱਟੇ ਮੂੰਹ ਗਦਾਰ ਲੋਕ।
BJP ਦੀ ਝੂਠ ਖਾਣ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
BJP ਦੀ ਝੂਠ ਖਾਣ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
BJP ਦੀ ਝੂਠ ਖਾਣ ਵਾਲੇ ਸ਼ਰਮ ਕਰੋ,
ਸ਼ਰਮ ਕਰੋ, ਸ਼ਰਮ ਕਰੋ।
ਸ਼ਰਮ ਨਹੀਂ ਤਾਂ ਡੂਬ ਮਰੋ,
ਡੂਬ ਮਰੋ, ਡੂਬ ਮਰੋ। ਦੇ ਚਮਚੇ ਜਿਹੜੇ ਨੇ ਆਪਾਂ ਛੇ, ਇੱਕ ਮਿੰਟ ਜੀ, ਇੱਕ ਮਿੰਟ, ਮੁਰਦਾਬਾਦ। ਛੇ ਮਹੀਨੇ ਆਪਾਂ ਸਿੱਪਾਂ ਦੀਆਂ ਸਿਰੀਆਂ ਤੇ ਕਣਕ ਪੈਦਾ ਕਰੀ ਦੀ, ਝੋਨਾ, ਬਿਲਕੁਲ ਇਹਨਾਂ ਦੀ ਦੁਕਾਨਾਂ ਤੇ ਨਹੀਂ ਚੜਨਾ, ਇਹਨਾਂ ਬਾਈਕਾਟ ਕਰਨਾ ਜਿਹੜੇ ਚਮਚੇ ਨੇ ਇਹਨਾਂ ਦੇ। ਰਾਣਾ ਸੋਢੀ ਚੋਰ ਹੈ, ਰਾਣਾ ਸੋਢੀ ਚੋਰ ਹੈ।
ਐਮ ਟੀਵੀ ਦੇਖ ਰਹੇ ਸਾਰੇ ਦੋਸਤਾਂ ਦਾ ਮੈਂ ਅਸ਼ੋਕ ਮੈਕਸ ਸਵਾਗਤ ਕਰਦਾ। ਮੰਡੀ ਲਾਧੂਕਾ ਚੌਂਕ ਦੇ ਵਿੱਚ ਅੱਜ ਜੋ ਕਿ BJP ਉਮੀਦਵਾਰ ਰਾਣਾ ਸੋਢੀ ਵੱਲੋਂ ਇੱਕ ਰੈਲੀ ਰੱਖੀ ਗਈ ਸੀ, ਚੋਣ ਪ੍ਰਚਾਰ ਕੀਤਾ ਜਾਣਾ ਸੀ ਔਰ ਦੂਸਰੇ ਪਾਸੇ ਕਿਸਾਨਾਂ ਦਾ ਇਕੱਠ ਹੈ, ਵਿਰੋਧ ਕੀਤਾ ਜਾ ਰਿਹਾ ਹੈ। ਵੱਡੇ ਗਿਣਤੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਸਾਨ ਮੁਰਦਾਬਾਦ ਦੇ ਨਾਅਰੇ ਲਗਾ ਰਹੇ ਨੇ ਔਰ ਦੂਸਰੇ ਪਾਸੇ BJP ਦੇ ਵੱਲ ਹੱਕ ਦੇ ਵਿੱਚ ਨਾਅਰੇ ਲਗਾਏ ਜਾ ਰਹੇ ਨੇ। ਤੁਸੀਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ।
ਰਾਣਾ ਸੋਢੀ ਮੁਰਦਾਬਾਦ, ਰਾਣਾ ਸੋਢੀ।
ਔਰ ਦੂਸਰੇ ਪਾਸੇ ਪੁਲਿਸ ਵੀ ਤੈਨਾਤ ਹੈ ਵੀ ਕਿਸੇ ਤਰ੍ਹਾਂ ਦੀ ਕੋਈ ਐਸ ਦੀ ਘਟਨਾ ਨਾ ਵਾਪਰੇ। ਤੁਸੀਂ ਦੇਖ ਰਹੇ ਹੋ।
ਰਾਣਾ ਸੋਢੀ ਮੁਰਦਾਬਾਦ, ਮੁਰਦਾਬਾਦ।
BJP ਦੇ ਚਮਚੇ ਕੜਛੀਆਂ ਮੁਰਦਾਬਾਦ, BJP ਦੇ ਚਮਚੇ ਕੜਛੀਆਂ ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। BJP ਦੇ ਚਮਚੇ ਕੜਛੀਆਂ ਝੂਠ ਖਾਣ ਵਾਲੇ ਮੁਰਦਾਬਾਦ।
BJP ਦੇ ਚਮਚੇ ਮੁਰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।